ਨਗਰ ਦੇ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਤਾਜ਼ਾ ਮਾਮਲਾ ਥਾਣਾ ਮਕਸੂਦਾਂ ਅਧੀਨ ਪੈਂਦੇ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਮ ਦੇ ਬਾਹਰ ਦੋ ਧਿਰਾਂ ਵਿਚਾਲੇ ਝਗੜਾ ਹੋ ਗਿਆ। ਇਸ ਦੌਰਾਨ ਇੱਕ ਧਿਰ ਨੇ ਗੋਲੀ ਚਲਾ ਦਿੱਤੀ ਅਤੇ ਖੁਸ਼ਕਿਸਮਤੀ ਵਾਲੀ ਗੱਲ ਹੈ ਕਿ ਇਸ ਘਟਨਾ ਦੇ ਵਿੱਚ ਕੋਈ ਵੀ ਜ਼ਖਮੀ ਨਹੀਂ ਹੋਇਆ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਅੰਕੁਸ਼ ਦਾ ਕਹਿਣਾ ਹੈ ਕਿ ਪ੍ਰਧਾਨ ਦੇ ਵੱਲੋਂ ਨਸ਼ੇ ਨੂੰ ਰੋਕਣ ਦੇ ਲਈ ਯਤਨ ਕੀਤੇ ਜਾ ਰਹੇ ਹਨ। ਇਸ ਮਾਮਲੇ ਸੰਬੰਧੀ ਦੂਜੀ ਧਿਰ ਦੇ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ।
ਥੋੜਾ ਜਿਹਾ ਗਾਂਹ ਆ ਜਾਓ।
ਦੇ ਪਏ ਆ, ਠੀਕ ਆ।
ਹੂੰ
ਇਹ ਕਈ ਬੰਦਿਆਂ ਨੂੰ ਜਿੱਦਾਂ ਮੰਨ ਲਓ ਕੋਈ ਚਿੱਟਾ ਵੇਚਦਾ ਜਾਂ ਕੋਈ ਸ਼ਰਾਬ ਵੇਚਦਾ ਜਾਂ ਕੋਈ ਕਿਸੇ ਚੀਜ਼ ਦਾ ਕੰਮ ਕਰਦਾ ਹਨਾ, ਉਹਨਾਂ ਨੂੰ ਸਮਝਾਉਂਦੇ ਆ।
ਹੂੰ ਹੂੰ
ਉਹ ਬਸ ਇਸ ਚੀਜ਼ ਦਾ ਕਰਕੇ ਕਿਸੇ ਨੇ ਥ੍ਰੈਡ ਕੀਤਾ ਇਹਨਾਂ ਨੂੰ,
ਹੂੰ
ਇੱਕ ਨਸ਼ਾ ਰੋਕਣ ਕਰਕੇ ਥ੍ਰੈਟ ਹੋਇਆ।
ਹਾਂ, ਨਸ਼ਾ ਰੋਕਣ ਕਰਕੇ। ਬਾਕੀ ਕਈ ਬੰਦਿਆਂ ਦੇ ਐਸਸੀ ਐਕਟ ਦੇ ਪਰਚੇ ਹੁੰਦੇ, ਜੋ ਕਿ ਸਾਡੇ ਸਮਾਜ ਨੂੰ ਮਾੜਾ ਕਹਿੰਦਾ ਆ,
ਹੂੰ
ਹੂੰ
ਸਮਝਦੇ? ਤਾਂ ਸਾਡੇ ਪ੍ਰਧਾਨ ਜੀ ਜਾਂਦੇ ਆ ਉਹਨਾਂ ਦੇ ਕੋਲ, ਉਹਨਾਂ ਦੇ ਐਸਸੀ ਐਕਟ ਪੁਲਿਸ ਵੱਲੋਂ ਲਾਇਆ ਜਾਂਦਾ ਹੈ ਜਾਂ ਦੱਸਿਆ ਜਾਂਦਾ ਹੈ ਕਿ ਸਾਨੂੰ ਸਮਾਜ ਪ੍ਰਤੀ ਮਾੜਾ ਕਿਹਾ ਜਾਂਦਾ ਹੈ ਸਾਨੂੰ।
ਹੂੰ
ਹੂੰ
ਉਦੋਂ ਸਾਡੇ ਪ੍ਰਧਾਨ ਜੀ ਜਾਂਦੇ ਆ। ਕਈ ਹੋ ਸਕਦਾ ਕਿ ਉਹਨਾਂ ਵੱਲੋਂ ਕਿਸੇ ਨੇ ਕੀਤਾ ਹੋਵੇ। ਕਈ ਗੈਂਗਸਟਰ ਆ, ਕਈਆਂ ਦੇ ਅਸਲਿਆਂ ਦੇ ਪਰਚੇ ਆ, ਕਈਆਂ ਦੇ।
ਹੂੰ
ਹੁਣ ਅਸੀਂ ਸਾਨੂੰ ਨਾ ਨਹੀਂ ਪ੍ਰੋਪਰ ਪਤਾ ਹਜੇ ਤੱਕ, ਹਜੇ ਤੱਕ ਬਿਲਕੁਲ ਨਹੀਂ ਜੀ ਸਾਨੂੰ ਪਤਾ ਕੀ ਹੋਇਆ।
ਖੁਲਾਸਾ ਹੋਇਆ ਕਿ ਨਹੀਂ ਹੋਇਆ ਬਾਈ ਜੀ? ਕੌਣ ਆਇਆ ਸੀ ਅੱਜ, ਕਿਹਨੇ ਸਾਜ਼ਿਸ਼ ਰਚੀ ਹੈ?
ਅਸੀਂ ਤਾਂ ਇਹ ਸ਼ੁਕਰ ਮਨਾਉਂਦੇ ਆ ਪਰਮਾਤਮਾ ਦਾ ਕਿ ਸਾਡਾ ਭਰਾ ਬਚ ਗਿਆ।
ਹੂੰ
ਹੂੰ
ਬਾਕੀ ਦੇਖੋ ਉਹ ਪ੍ਰਸ਼ਾਸਨ ਕੀ ਕਰਦਾ ਕੀ ਨਹੀਂ।
ਹੂੰ।
ਕੀ ਨਾਮ ਤੁਹਾਡਾ ਜੀ?
ਮੇਰਾ ਜੀ ਅੰਕੁਸ਼, ਮੈਂ ਕਰਤਾਰਪੁਰ ਤੋਂ।
ਕਿਹੜੀ ਜਗ੍ਹਾ ਤੋਂ ਤੁਸੀਂ?
ਦੇਖੋ, ਇੱਕ ਪੰਕਜਪਾਲ ਵਾਲਮੀਕੀ ਆ ਦੱਸਿਆ ਹੀ ਅੱਗੇ ਸਾਰਾ।
ਕੀ ਗੱਲਬਾਤ ਹੋਈ ਸੀ, ਦੱਸੋ ਜੀ ਤੁਸੀਂ ਜਿਮ ਆਏ।
ਜਦੋਂ ਵੀ ਜੋ ਵੀ ਜਦੋਂ ਇੱਥੇ ਆਏ ਆ, ਮੈਂ ਜਿਮ ਦੀ ਤਰ੍ਹਾਂ ਰੋਜ਼ ਦੀ ਤਰ੍ਹਾਂ ਆਇਆ ਵਾਂ, ਬੰਦਾ ਆ ਕੇ ਪਿੱਛੋਂ ਮੇਰੇ ਗੋਲੀ ਮਾਰੀ ਉਹਨੇ, ਪਰ ਉਹ ਗੋਲੀ ਵਿੱਚੋਂ ਨਿਕਲੀ ਨਹੀਂ ਆ, ਉਹਦੇ ਵਿੱਚੋਂ ਆ ਫਸ ਗਈ ਗੋਲੀ।
ਹੂੰ ਹੂੰ ਵਿੱਚੇ ਫਸ ਗਈ। ਹੂੰ
ਬਾਅਦ ਚੋਂ ਜਦੋਂ ਮੈਂ ਆਪਣਾ ਲਾਇਸੈਂਸ ਕੱਢ, ਅਸਲੀ ਹਥਿਆਰ, ਲਾਇਸੈਂਸੀ ਹਥਿਆਰ ਕੱਢਿਆ ਵਾ ਅੱਗੇ ਜਾ ਕੇ ਭੱਜ ਕੇ, ਤੇ ਉਹਨੇ ਦੇਖ ਕੇ ਤਾਂ ਉਹਨੂੰ ਪਤਾ ਲੱਗ ਗਿਆ ਕਿ ਇਸ ਤੋਂ ਵੀ ਹਥਿਆਰ ਆ, ਤੇ ਫਿਰ ਉਹ ਭੱਜਦਾ ਭੱਜਦਾ ਫਾਇਰ ਕਰਨ ਲੱਗ ਪਿਆ।
ਹੂੰ ਅੱਛਾ, ਭੱਜਦਾ ਭੱਜਦਾ ਫਾਇਰ ਕਰ ਲੱਗ। ਕਿੰਨੇ ਜਾਣੇ ਸੀਗੇ ਬਾਈ ਜੀ?
ਹਾਂ, ਆਪਣੇ ਵੱਲੋਂ ਉਹਨੇ ਕੋਸ਼ਿਸ਼। ਦੋ ਜਣੇ ਸੀ, ਇੱਕ ਪਰਲੀ ਸਾਈਡ ਬਾਈਕ ਤੇ ਖੜਾ ਸੀਗਾ।
ਅਸੀਂ ਤਾਂ ਜੀ ਇੰਨਾ ਸ਼ੁਕਰ ਕਰਦੇ ਹਾਂ
ਫੇਸ ਕਵਰ ਸੀਗੇ ਜਾਂ ਕਿੱਦਾਂ?
ਫੇਸ ਕਵਰ ਸੀ ਜੀ ਦੋਨਾਂ ਦੇ,
ਪਰਮਾਤਮਾ ਦਾ ਬਚਾਅ ਹੋ ਗਿਆ।
ਹੂੰ
ਫੇਸ ਕਵਰ ਸੀ ਦੋਨਾਂ ਦੇ। ਤੇ ਭਾਜੀ ਹੁਣ ਮੈਂ ਇਹ- ਇਹ ਅਸਲ 'ਚ ਜਿਹੜੀ ਬੇਨਤੀ ਕਰਨਾ ਚਾਹੁੰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ, ਇਹ ਕੇਸ ਦੇ ਵਿੱਚ ਸਾਨੂੰ ਨਾ ਥ੍ਰੈਟ ਕੀਤਾ ਜਾਵੇ, ਕੋਈ ਵੀ ਪਾਰਟੀ ਨਾ ਬਣੇ।
ਹੂੰ ਤੁਹਾਨੂੰ ਕੀ ਥ੍ਰੈਟ ਕੀਤਾ ਜਾ ਰਿਹਾ ਜੀ?
ਇਹ ਮੇਰੇ ਕਹਿਣ ਦਾ ਭਾਵ ਆ ਕਿ ਸਾਨੂੰ ਨਾ ਇਸ ਕੇਸ 'ਚ ਤੰਗੀ ਦਿੱਤੀ ਜਾਵੇ ਕਿ ਤੁਹਾਡਾ ਅਸਲਾ ਜ- ਰੱਖਣਾ ਵਾ ਜਾਂ ਜ਼ਬਤ ਕਰਨਾ ਜਾਂ ਇਹ ਕਰਨਾ। ਅਸੀਂ ਤਾਂ ਬਿਲਕੁਲ ਹੀ ਮਰ ਗਏ ਜੀ।
ਕੌਣ ਕਹਿ ਰਿਹਾ ਅਸਲਾ ਰੱਖਣਾ ਤੁਹਾਡਾ ਜੀ?
ਆ ਕਹਿ ਰਹੇ ਆ ਜੀ ਸਾਡੇ ਅਫਸਰਾਂ ਦਾ ਆਰਡਰ ਆਇਆ ਵਾ ਕਿ ਅਸੀਂ ਉੱਪਰ ਹੱਲੇ ਭੇਜਣਾ ਜੀ ਫੋਰਨ ਜਾਂਚ।
ਜਿਵੇਂ ਹੁਣੀ
ਸੂਚਨਾ ਸਾਨੂੰ ਸਾਢੇ ਪੌਣੇ ਕੁ ਦਸ ਵਜੇ ਸੂਚਨਾ ਮਿਲੀ ਸੀਗੀ,
ਵੈਪਨ ਤਾਂ ਦਵੋ, ਉਹਦਾ ਫੜੋ ਜਿਹੜਾ ਦੋ
ਹੂੰ
ਠੀਕ ਹੈ, ਕਿ ਇੱਥੇ ਜਿਮ ਦੇ ਵਿੱਚ ਗੋਲੀ ਚੱਲੀ ਹੈਗੀ ਬਾਹਰ,
ਨੰਬਰ ਵਾਲਾ।
ਹੂੰ
ਤੇ ਉਹਦੇ ਸੰਬੰਧ ਦੇ ਵਿੱਚ ਆਏ ਸੀਗੇ ਆਪਾਂ। ਕੈਮਰੇ ਕੂਮਰੇ ਚੈੱਕ ਕਰਦੇ ਪਏ ਆ ਜੀ, ਠੀਕ ਹੈ ਜੀ।
ਹੂੰ ਕਿੰਨੇ ਕੇ ਫਾਇਰ ਹੋਏ ਆ ਸਰ ਇੱਥੇ?
ਤੇ ਜੋ ਅੱਗੇ ਨਹੀਂ, ਅਜੇ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਹੈਗੀ।
ਅੱਛਾ, ਕੋਈ ਜਾਣਕਾਰੀ ਹੈ? ਮਤਲਬ ਨਹੀਂ ਖੋਲ ਖੋਲ ਬਰਾਮਦ ਨਹੀਂ ਹੋਇਆ ਤੁਹਾਨੂੰ ਹਲੇ?
ਨਹੀਂ, ਕੁਛ ਨਹੀਂ ਹੋਇਆ ਅਜੇ।
ਕੀ ਲੱਗਦਾ ਮਾਮਲਾ ਸਾਰਾ ਜੀ?
ਆਪਾਂ ਜਾਣੇ ਨਹੀਂ ਇੱਥੋਂ ਯਾਰ, ਜੇ ਮਰ
ਫਾਇਰਿੰਗ ਹੋਈ ਹੈ ਕਿ
ਹੁਣ ਦੇਖਦੇ ਆ
ਮਰ ਗਏ ਇਹਨਾਂ ਦੇ ਪੱਲੇ ਆ ਕੋਈ ਗੱਲ।
ਨਹੀਂ?
ਦੇਖਦੇ ਆ ਕਿ ਤਫਤੀਸ਼ ਦੇ ਵਿੱਚ ਕੀ ਆਉਂਦਾ, ਕੈਮਰੇ ਚੈੱਕ ਕਰਦੇ ਪਏ ਆ ਜੀ।
ਜਿਵੇਂ ਦੱਸ ਰਿਹਾ ਕਿ ਲਿਆ ਕੇ ਮੇਰੇ ਪਿਸਟਲ ਵੀ ਰੱਖਿਆ ਤੇ ਫਾਇਰਿੰਗ ਕਰਨ ਦੀ ਵੀ ਉਹਨਾਂ ਨੇ ਚਾਹੀ ਹੈ, ਪਰ ਗੋਲੀ ਅੜ ਗਈ ਹੈ ਵਿੱਚੇ।
ਉਹ ਦੇਖਦੇ ਆ ਜੇ ਕੋਈ ਨਹੀਂ, ਅਜੇ ਕੁਛ ਨਹੀਂ ਮਿਲਿਆ।
ਕੋਈ ਸੀਸੀਟੀਵੀ ਮਿਲੀ ਨਹੀਂ ਸਰ ਲਾਸਟ ਫਰੋਲੀ ਵੀ ਨਹੀਂ ਕਿਸੇ ਸੀਸੀਟੀਵੀ ਕੋਈ ਇੱਥੇ ਆਈ?
ਪੂਰੇ ਕੈਮਰੇ ਤੇ ਟੀਮਾਂ ਲੱਗੀਆਂ ਹੋਈਆਂ ਚੈਕਿੰਗ ਕਰਨ ਵਾਸਤੇ,
ਭਾਜੀ ਉਹਨੇ ਬਚਾਇਆ ਨਾ ਮੇਰੇ ਕੋਲ ਹੁੰਦਾ ਮਾਰ ਗਿਆ ਜੀ, ਉਹਨੇ ਫਿਰ ਅੱਗੇ ਕਰਨਾ ਅੱਗੇ ਨੂੰ ਆਣਾ।
ਹੂੰ ਕਿੰਨੇ ਕੇ ਜਾਣੇ ਸਰ ਆਏ ਸੀਗੇ?
ਤੇ ਜੋ ਇਹਦੇ ਬਾਰੇ ਨਹੀਂ ਪਤਾ ਲੱਗਦਾ। ਇਹ ਹਲੇ ਕਹਿੰਦੇ ਦੋ ਜਣੇ ਸੀਗੇ।
ਤੁਹਾਨੂੰ ਬਿਆਨ ਲਿਖਾਏ ਨਹੀਂ ਸਰ ਉਹਨਾਂ ਨੇ?
ਨਹੀਂ, ਅਜੇ ਨਹੀਂ ਕੋਈ ਜਾਣਕਾਰੀ।
ਠੀਕ ਹੈ।